ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਜ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਜੀ। ਸਾਡੀਆਂ ਤੇ ਸਾਡੇ ਚੈਨਲ ਨਾਲ ਜੁੜੀ ਸਾਰੀ ਸਾਧ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨੀਆਂ ਜੀ ਤੇ ਸਾਡੇ ਸਭ ਦੇ ਦੁੱਖ ਦਲਿੱਦਰ ਦੂਰ ਕਰਨੇ ਮਹਾਰਾਜ, ਸਾਡੇ ਸਭ ਕਾਰਜਾਂ 'ਚ ਆਉਣ ਵਾਲੇ ਵਿਘਨ ਦੂਰ ਕਰਨੇ। ਸ਼ਹੀਦ ਸਿੰਘੋ, ਕਿਰਪਾ ਕਰੋ ਸਾਡੇ ਸਭ ਤੇ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਇੱਕ ਮਾਂ ਦੇ ਨਾਮ ਸਿਮਰਨ ਕਰਨ ਨਾਲ ਬੱਚੇ ਦੇ ਕਰਮ ਬਦਲ ਜਾਂਦੇ ਹਨ। ਸਾਧ ਸੰਗਤ ਜੀ, ਇੱਕ ਮਾਂ ਜੋ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਬਾਣੀ ਦਾ ਸਿਮਰਨ ਕਰਦੀ ਹੈ, ਉਹ ਆਪਣੇ ਬੱਚੇ ਦੇ ਕੋਲ ਬੈਠ ਕੇ ਹੀ ਪ੍ਰਭੂ ਦੇ ਨਾਮ ਦਾ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨ ਤੇ ਨਾਲ ਹੀ ਕੁਝ ਜਲ ਆਪਣੇ ਕੋਲ ਰੱਖ ਲੈਣ। ਜਦੋਂ ਪਾਠ ਕਰਕੇ ਉੱਠਣ ਤਾਂ ਉਸ ਜਲ ਵਿੱਚੋਂ ਕੁਝ ਜਲ ਬੱਚੇ ਨੂੰ ਛਕਾ ਦੇਣ ਤੇ ਕੁਝ ਜਲ ਜਦੋਂ ਉਸ ਨੂੰ ਇਸ਼ਨਾਨ ਕਰਾਉਣ ਤਾਂ ਉਸ ਵਿੱਚ ਪਾ ਦੇਣ, ਜਿਸ ਨਾਲ ਬੱਚੇ ਦੇ ਸਾਰੇ ਦੁੱਖ ਦਲਿੱਦਰ ਤੇ ਕਸ਼ਟ ਦੂਰ ਹੋ ਜਾਂਦੇ ਹਨ। ਸਾਰੀਆਂ ਬੁਰੀਆਂ ਬਲਾਵਾਂ ਉਸ ਬੱਚੇ ਤੋਂ ਦੂਰ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਜਿਸ ਤੇਲ ਨਾਲ ਬੱਚੇ ਨੂੰ ਮਾਲਿਸ਼ ਕਰਦੇ ਹੋ ਜਾਂ ਜਿਸ ਤੇਲ ਨੂੰ ਬੱਚੇ ਦੇ ਸਿਰ ਤੇ ਲਗਾਉਂਦੇ ਹੋ, ਉਸ ਤੇਲ ਨੂੰ ਆਪਣੇ ਕੋਲ ਰੱਖ ਕੇ ਪੰਜ ਚੌਪਈ ਸਾਹਿਬ ਜੀ ਦੇ ਪਾਠ ਦਾ ਜਾਪ ਕਰੋ। ਫਿਰ ਸਾਧ ਸੰਗਤ ਜੀ, ਬੱਚੇ ਨੂੰ ਉਸ ਤੇਲ ਦੀ ਮਾਲਿਸ਼ ਕਰੋ ਜਾਂ ਉਸ ਦੇ ਸਿਰ ਨੂੰ ਉਹ ਤੇਲ ਲਗਾਓ, ਤੁਹਾਡਾ ਬੱਚਾ ਬਿਲਕੁਲ ਮਨ ਦਾ ਸ਼ਾਂਤ ਹੋਏਗਾ। ਸਾਧ ਸੰਗਤ ਜੀ, ਜਦੋਂ ਮਾਵਾਂ ਬੱਚਿਆਂ ਦਾ ਖਾਣਾ ਬਣਾਉਂਦੀਆਂ ਹਨ ਤਾਂ ਉਸ ਵੇਲੇ ਵੀ ਜ਼ਰੂਰ ਸਿਮਰਨ ਕਰਨ, ਤਾਂ ਜੋ ਜਦੋਂ ਬੱਚਾ ਉਹ ਖਾਣਾ ਖਾਵੇ ਤਾਂ ਉਸ ਤੇ ਪਰਮਾਤਮਾ ਦੀ ਕਿਰਪਾ ਹੋਵੇ। ਸਾਧ ਸੰਗਤ ਜੀ, ਜਿਵੇਂ ਬਦਾਮਾਂ ਦੀਆਂ ਗਿਰੀਆਂ ਨੂੰ ਭਿਉਂ ਕੇ ਉਸ ਦੀ ਤਾਸੀਰ ਬਦਲ ਜਾਂਦੀ ਹੈ, ਉਹ ਗਰਮ ਤਾਸੀਰ ਤੋਂ ਠੰਡੀ ਤਾਸੀਰ ਵਿੱਚ ਆ ਜਾਂਦੀਆਂ ਹਨ, ਇਵੇਂ ਹੀ ਜੇਕਰ ਮਾਵਾਂ ਹਰ ਵੇਲੇ ਬੱਚਿਆਂ ਦੀ ਖਾਣ ਵਾਲੀ ਚੀਜ਼, ਉਹਨਾਂ ਨੂੰ ਇਸ਼ਨਾਨ ਕਰਾਉਂਦੇ ਸਮੇਂ, ਉਹਨਾਂ ਕੋਲ ਬੈਠਦੇ ਸਮੇਂ, ਉਹਨਾਂ ਨੂੰ ਸਵਾਉਂਦੇ ਹੋਏ ਸਮੇਂ ਨਾਮ ਦਾ ਸਿਮਰਨ ਕਰਨ ਤਾਂ ਬੱਚੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਉਹ ਕਦੇ ਵੀ ਜ਼ਿੰਦਗੀ ਵਿੱਚ ਗਲਤ ਰਸਤੇ ਤੇ ਨਹੀਂ ਚੱਲਦਾ। ਸਾਰੀਆਂ ਬੁਰੀਆਂ ਬਲਾਵਾਂ, ਦੁੱਖ ਦਲਿੱਦਰ ਉਸ ਬੱਚੇ ਤੋਂ ਦੂਰ ਰਹਿੰਦੀਆਂ ਹਨ। ਸਾਧ ਸੰਗਤ ਜੀ, ਹਮੇਸ਼ਾ ਬੱਚੇ ਦੇ ਹੱਥ ਵਿੱਚ ਸਰਬਲੋਹ ਦਾ ਕੜਾ ਪਾ ਕੇ ਰੱਖਿਆ ਕਰੋ। ਸਾਧ ਸੰਗਤ ਜੀ, ਚੌਪਈ ਸਾਹਿਬ ਜੀ ਦੇ ਪਾਠ ਵਿੱਚ ਸ਼ਬਦ ਆਉਂਦਾ ਹੈ, ਸਰਬਲੋਹ ਜੀ ਦੀ ਸਦਾ ਰੱਛਿਆ ਹਮਨੇ। ਸਾਧ ਸੰਗਤ ਜੀ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਬਦ ਹਨ ਕਿ ਜਿਸ ਵੀ ਸਿੰਘ ਨੇ ਹੱਥ ਵਿੱਚ ਸਰਬਲੋਹ ਦਾ ਕੜਾ ਪਾਇਆ ਹੋਵੇਗਾ, ਉਸ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਉਹ ਕਿਸੇ ਵੀ ਤਰ੍ਹਾਂ ਦੀ ਜਗ੍ਹਾ ਤੇ ਚਲਾ ਜਾਵੇ, ਕਿਉਂਕਿ ਸਰਬਲੋਹ ਤੋਂ ਸਭ ਚੀਜ਼ਾਂ ਡਰਦੀਆਂ ਹਨ। ਇਸ ਲਈ ਹਰ ਗੁਰੂ ਦਾ ਸਿੱਖ ਆਪਣੇ ਹੱਥ ਵਿੱਚ ਆਪਣੇ ਬੱਚੇ ਨੂੰ ਸਰਬਲੋਹ ਦਾ ਕੜਾ ਜ਼ਰੂਰ ਪਾ ਕੇ ਰੱਖੇ।
ਸਾਧ ਸੰਗਤ ਜੀ, ਜਦੋਂ ਵੀ ਆਪਾਂ ਆਪਣੇ ਬੱਚਿਆਂ ਨੂੰ ਕਿਸੇ ਵੀ ਇਤਿਹਾਸਿਕ ਗੁਰੂ ਘਰ ਵਿੱਚ ਮੱਥਾ ਟੇਕਣ ਲਈ ਲੈ ਕੇ ਜਾਂਦੇ ਹਾਂ, ਤਾਂ ਉਹ ਬੱਚਿਆਂ ਨੂੰ ਉਸ ਗੁਰੂ ਘਰ ਦੇ ਇਤਿਹਾਸ ਬਾਰੇ ਜ਼ਰੂਰ ਦੱਸਿਆ ਕਰੋ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਣੇ ਗੁਰੂ ਸਾਹਿਬਾਨਾਂ ਬਾਰੇ ਪਤਾ ਲੱਗ ਸਕੇ। ਕਿਉਂਕਿ ਜੇਕਰ ਬੱਚਿਆਂ ਨੂੰ ਆਪਾਂ ਬਚਪਨ ਤੋਂ ਹੀ ਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ, ਤਾਂ ਹੀ ਉਹ ਵੱਡੇ ਹੋ ਕੇ ਉਸ ਪਰਮਾਤਮਾ ਨਾਲ ਜੁੜਨਗੇ। ਜਿਵੇਂ ਸਾਧ ਸੰਗਤ ਜੀ, ਆਪਾਂ ਸਰਹੰਦ ਜਾਂਦੇ ਹਾਂ, ਤਾਂ ਉੱਥੇ ਛੋਟੇ ਸਾਹਿਬਜ਼ਾਦਿਆਂ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ। ਇਹ ਦੱਸਣਾ ਆਪਣਾ ਫਰਜ਼ ਹੈ ਕਿਵੇਂ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ, ਆਪਣੇ ਛੋਟੇ ਛੋਟੇ ਬੱਚੇ ਇਸ ਸਿੱਖ ਕੌਮ ਤੋਂ ਵਾਰ ਦਿੱਤੇ। ਸਾਧ ਸੰਗਤ ਜੀ, ਕੁਝ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸਿਕ ਸਥਾਨਾਂ ਤੇ ਲਿਜਾਇਆ ਕਰੋ ਤੇ ਉੱਥੇ ਅਜਾਇਬ ਘਰ ਵਿੱਚ ਜਾ ਕੇ ਲੱਗੀਆਂ ਤਸਵੀਰਾਂ ਤੋਂ ਹਿਸਟਰੀ ਪੜ੍ਹ ਕੇ ਸੁਣਾਇਆ ਕਰੋ ਕਿ ਕਿਸ ਤਰ੍ਹਾਂ ਸਿੱਖ ਕੌਮ ਦੇ ਮਹਾਨ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਹੋਈਆਂ ਹਨ, ਤਾਂ ਜੋ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਪਾਂ ਕਿਸ ਕੌਮ ਦੇ ਬੱਚੇ ਹਾਂ। ਤੇ ਇਸ ਤਰ੍ਹਾਂ ਨਾਲ ਆਪਣੇ ਬੱਚਿਆਂ ਨੂੰ ਦਲੇਰੀ ਵੀ ਮਿਲੇਗੀ ਤੇ ਗੁਰੂ ਨਾਲ ਵੀ ਜੁੜਨਗੇ ਤੇ ਨਸ਼ੇ ਪੱਤੇ ਤੋਂ ਦੂਰ ਰਹਿਣਗੇ, ਬੁਰੀ ਸੰਗਤ ਤੋਂ ਬਚੇ ਰਹਿਣਗੇ। ਤੇ ਸਾਧ ਸੰਗਤ ਜੀ, ਇਹ ਸਨ ਕੁਝ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਜਿਨ੍ਹਾਂ ਨਾਲ ਆਪਾਂ ਆਪਣੇ ਬੱਚਿਆਂ ਨੂੰ ਬੁਰੀ ਸੰਗਤ ਤੋਂ ਬਚਾ ਸਕਦੇ ਹਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।